ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੌਜੂਦ ਹਾਂ ਪੀਡੀਐਫ ਦੇ ਜਗਰਾਉਂ ਮੇਲੇ ਵਿੱਚ। ਇਸ ਵਕਤ ਕਿਸਾਨ ਵੀਰੋ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜੋ ਆਪਾਂ ਯੂਰੀਆ ਖਿਲਾਰਨੀ ਹੋਵੇ ਜੋ ਖੇਤ ਦੇ ਵਿੱਚ, ਤਾਂ ਇਹ ਮਸ਼ੀਨ ਆਈ ਹੈ ਬਹੁਤ ਵਧੀਆ। ਜੇ ਆਪਾਂ ਕੋਈ ਵੀ ਛਿੱਟੇ ਵਾਲੀ ਚੀਜ਼ ਬੀਜਣੀ ਆ ਜਾਂ ਕਣਕ ਵੀ ਆਪਾਂ ਛਿੱਟੇ ਵਾਲੀ, ਉਹ ਵੀ ਇਸ ਵਿੱਚ ਇਸ ਦੇ ਵਿੱਚ ਪਾ ਕੇ ਅਤੇ ਟਰੈਕਟਰ ਦੇ ਮਗਰ ਇਹ ਮਸ਼ੀਨ ਪਾ ਕੇ ਤਾਂ ਆਪਾਂ ਇਸ ਦਾ ਇਸਤੇਮਾਲ ਕਰ ਸਕਦੇ ਹਾਂ। ਸੋ ਬਾਈ ਹੋਣਾ ਕੋਲੋਂ ਹੋਰ ਜਾਣਕਾਰੀ ਲੈਂਦੇ ਹਾਂ ਇਸ ਮਸ਼ੀਨ ਬਾਰੇ। ਹਾਂਜੀ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੀ ਕੰਪਨੀ ਬਾਈ ਜੀ?
ਇਹ ਟਿਲਮੇਟ ਮਲਟੀਟੈਕ ਤੋਂ ਜੀ, ਲੁਧਿਆਣੇ ਤੋਂ।
ਅੱਛਾ ਅੱਛਾ ਜੀ, ਕੀ ਕੀ ਫਾਇਦੇ ਨੇ ਜੀ ਇਹਦੇ?
ਹਾਂਜੀ। ਇਹ ਇਹ ਆਪਣੀ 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 ਖਾਦ ਵਗੈਰਾ ਖਿਲਾਰਨ ਦੇ ਕੰਮ ਆਉਂਦੀ ਹੈ ਮੇਨ ਤਾਂ, ਅਤੇ ਪਾਉਣ ਵਾਲੇ ਉਹ 'ਚ ਆਪਣੀ ਕਣਕ ਵਗੈਰਾ ਵੀ ਪਾ ਲੈਂਦੇ ਨੇ, ਇੰਨੀ ਕੋਈ ਇਸ਼ੂ ਵਾਲੀ ਗੱਲ ਨਹੀਂ।
ਅੱਛਾ। ਅੱਛਾ।
ਹਾਂਜੀ ਹਾਂਜੀ।
ਅੱਛਾ ਜੀ, ਕਿੰਨੇ ਕਿੰਨੇ ਗੱਟੇ ਖਾਦ ਦੇ ਕੇਰਾਂ ਪੈ ਜਾਂਦੇ ਇਸ ਦੇ ਵਿੱਚ?
ਇਹ ਆਪਣੇ ਕਿੱਲੇ 'ਚ ਅੱਠ ਗੱਟੇ ਪੈ ਜਾਂਦੇ ਇਹ 'ਚ। ਹਾਂਜੀ।
ਅੱਛਾ ਅੱਛਾ ਜੀ।
ਬਾਕੀ ਆਪਣੇ ਹਿਸਾਬ ਨਾਲ ਇੱਥੇ ਦੇਖੋਗੇ ਨਾ, ਇੱਧਰ ਆਪਣੇ ਆਹ ਲੀਵਰ ਵੀ ਲੱਗਿਆ ਹੋਇਆ।
ਅੱਛਾ ਜੀ।
ਜਦੋਂ ਅੰਦਰ ਅੰਦਰ ਦੇਖੋਗੇ, ਅੰਦਰ ਮੋਰੀ ਆ ਉਹਦੇ, ਉਹ ਮੋਰੀ ਲੀਵਰ ਨਾਲ ਖੁੱਲ੍ਹਦੀ ਬੰਦ ਹੋ ਜਾਂਦੀ, ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਕਰ ਲਓ।
ਅੱਛਾ ਜੀ। ਅੱਛਾ ਅੱਛਾ ਜੀ, ਕੀਮਤ ਕੀਮਤ ਦੱਸ ਸਕਦੇ ਹੋ ਜੀ?
ਹਾਂਜੀ ਹਾਂਜੀ। ਇਹ 'ਚ ਫੋਰਟੀ ਸਿਕਸ ਥਾਊਸੈਂਡ ਦੀ ਆ, ਛਿਆਲੀ ਹਜ਼ਾਰ ਦੀ।
ਅੱਛਾ ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਕਿਸਾਨ ਵੀਰੋ, ਬਹੁਤ ਹੀ ਹੁਣ ਖੇਤੀ ਕਰਨੀ ਬਹੁਤ ਹੀ ਸੌਖਾ ਕੰਮ ਹੋ ਗਿਆ, ਕਿਉਂਕਿ ਹੁਣ ਮੋਢੇ 'ਤੇ ਝੁਣੂਗਾ ਚੱਕਣ ਦੀ ਵੀ ਨਹੀਂ ਲੋੜ। ਉਸ ਤੋਂ ਬਾਅਦ ਮੋਢਾ ਦੋ ਤਿੰਨ ਦਿਨ ਦੁਖਦਾ ਰਹਿੰਦਾ, ਅਤੇ ਸੋ ਆਪਾਂ ਇਹ ਮਸ਼ੀਨ ਪ੍ਰਾਪਤ ਕਰਕੇ ਅਤੇ ਆਪਾਂ ਬਹੁਤ ਵਧੀਆ ਇਹ ਮਸ਼ੀਨਰੀ ਜੋ ਕੰਪਨੀ ਨੇ ਤਿਆਰ ਕੀਤੀ ਆ, ਸੋ ਇਹਨਾਂ ਚੀਜ਼ਾਂ ਦਾ ਫਾਇਦਾ ਵੀ ਲੈਣਾ ਚਾਹੀਦਾ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।